ਜੋ ਲਾਈਵ ਪ੍ਰੋਗਰਾਮ ਨਾਲ ਜੁੜੇ ਆ, ਪਹਿਲਾਂ ਫਤਿਹ ਅਰਜ਼ ਕਰੀਏ ਦਾਸ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਅੱਜ Avtar Singh Madho YouTube channel, ਤੁਹਾਡੀ ਕਿਰਪਾ ਦੇ ਨਾਲ ਜੋ ਚੈਨਲ ਚੱਲ ਰਿਹਾ, ਤੁਹਾਡਾ ਆਪਣਾ ਚੈਨਲ। ਅੱਜ ਦਾਸ ਨੇ ਪ੍ਰੈਸ ਮੀਡੀਆ ਦੇ ਵਿੱਚ ਦਾਸ ਜੋ ਮੁੱਖ ਸੰਪਾਦਕ ਹੈ YouTube channel ਦਾ, ਸੰਜੇ ਕੁਮਾਰ ਨੂੰ ਕੈਮਰਾਮੈਨ ਨਿਯੁਕਤ ਕੀਤਾ ਗਿਆ ਹੈ। ਤੁਸੀਂ ਦੇਖਦੇ ਆ ਗੁਰੂ ਮਹਾਰਾਜ ਸਰੋਵਾ ਬਖਸ਼ ਕੀਤਾ ਹੋਇਆ ਸਰਤਾਜ ਸਜਾਇਆ ਗਿਆ ਹੈ। ਤੇ ਅੱਜ ਦਾਸ ਨੇ ਤੁਹਾਡੇ ਰੂਬਰੂ ਸੰਗਤਾਂ ਨੂੰ ਜੋੜਨ ਵਾਸਤੇ ਦਾਸ ਦਰਸ਼ਨ ਕਰਾ ਰਿਹਾ ਹੈ। ਮੇਰੇ ਨਾਲ ਇਸ ਵੇਲੇ ਗੁਰਦੁਆਰਾ ਤਪਸਥਾਨ ਬਾਬਾ ਗੋਪਾਲ ਸਿੰਘ ਜੀ, ਅਜੀਤ ਸਿੰਘ ਜੀ ਨਿਰਮਲ ਕੁਟੀਆ ਜੌਹਲਾਂ ਦੇ ਮੁੱਖ ਪ੍ਰਬੰਧਕ ਬਾਬਾ ਅਜੀਤ ਸਿੰਘ ਜੀ ਉਹ ਵਿਦੇਸ਼ ਬੈਠੇ ਹਨ। ਇਹ ਗੁਰਦੁਆਰੇ ਤਨ ਤੇ ਮਨ ਦੀ ਸੇਵਾ ਸੰਗਤਾਂ ਤੋਂ ਕਰਾਉਂਦੇ ਹਨ ਤੇ ਡੇਰਾ ਬਹੁਤ ਕਰਮਾਂ ਵਾਲੀ ਆ, ਜੋ ਦੇਵ ਦੇ ਸੰਗਤਾਂ ਮਹੀਨੇ ਦੇ ਵਾਰ ਅਖੀਰਲੇ ਸ਼ਨੀਚਰਵਾਰ ਦੇਵ ਦਾਸ ਦੇ ਚੈਨਲ ਤੋਂ ਕਿਤੇ ਸਿੱਧਾ ਪ੍ਰਸਾਰਣ ਕੀਤਾ ਜਾਂਦਾ ਹੈ। ਗੁਰੂ ਮਹਾਰਾਜ ਮਹਾਂਪੁਰਖਾਂ ਦੀ ਕਿਰਪਾ ਦੇ ਦੁਆਰਾ ਅੱਜ ਇਸੇ ਸਥਾਨ ਤੋਂ ਜੋ ਮੇਰੇ ਨਾਲ ਪ੍ਰੈਸ ਰਿਪੋਰਟਰ ਬਤੌਰ ਜੁੜੇ ਹਨ ਕੈਮਰਾਮੈਨ, ਮੈਂ ਉਹਨਾਂ ਨੂੰ ਤਨ ਤੇ ਮਨ ਵਧਾਈ ਵੀ ਦਿੰਦਾ ਹਾਂ ਅਤੇ ਆਸ ਵੀ ਕਰਦਾ ਹਾਂ ਮੇਰਾ ਤਨ ਤੇ ਮਨ ਨਾਲ ਸਹਿਯੋਗ ਦਿੱਤਾ ਜਾਵੇਗਾ। ਮੇਰੇ ਨਾਲ ਗੁਰਦੁਆਰੇ ਦੇ ਹੈੱਡ ਗ੍ਰੰਥੀ ਭਾਈ ਗੁਰਦੀਪ ਸਿੰਘ ਜੀ ਜੀ ਨੇ ਸਰੋਪਾ ਬਖਸ਼ਿਸ਼ ਕੀਤਾ ਹੈ। ਆਓ ਪਹਿਲਾਂ ਉਹਨਾਂ ਨੂੰ ਬੇਨਤੀ ਕਰਾਂਗੇ ਨਾਲ 2 ਮਿੰਟ ਸੰਗਤਾਂ ਰੂਬਰੂ ਹੋਣ, ਨਾਲ ਇਸ ਗੁਰਦੁਆਰੇ ਦਾ ਇਤਿਹਾਸ ਦੱਸਿਆ ਜਾਵੇ, ਜੋ ਮਹੀਨਾਵਾਰ ਸਮਾਗਮ ਜਿਹੜਾ ਐਸੇ ਮਹੀਨੇ ਦੇ ਅਖੀਰ ਦੇ ਵਿੱਚ ਆਉਣਾ ਹੈ, ਉਹ ਡੇਟ ਦੱਸੀ ਜਾਊਗੀ ਤੇ ਤਨ ਮਨ ਨਾਲ ਦਾ ਲਾਈਵ ਪ੍ਰੋਗਰਾਮ ਜੋ ਚੱਲਦਾ ਹੈ ਸਮਾਂ ਵੀ ਦੱਸਿਆ ਜਾਊਗਾ ਤੇ ਇਸੇ ਜੋ ਪ੍ਰੈਸ ਰਿਪੋਰਟਰ ਨੂੰ ਵਧਾਈਆਂ ਵੀ ਦਿੱਤੀਆਂ ਜਾਣਗੀਆਂ। ਮੈਂ ਬੇਨਤੀ ਕਰੂੰਗਾ ਤਾਂ ਗੁਰਦੀਪ ਸਿੰਘ ਜੀ ਨੂੰ, ਹੈੱਡ ਗ੍ਰੰਥੀ ਨਿਰਮਲ ਕੁਟੀਆ ਜੌਹਲਾਂ, ਜੋ ਗੁਰਦੁਆਰਾ ਤਪਸਥਾਨ ਨਿਰਮਲ ਜੀਤ ਸਿੰਘ ਦੇ ਹੈੱਡ ਗ੍ਰੰਥੀ ਹਨ, ਗੋਪਾਲ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰੇ ਦੇ ਮਾਵਾ ਤੁਸਾਰ। ਵੱਡੇ ਹੀ ਵਡਭਾਗਾ ਇਹ ਸਮੇਂ ਹਨ ਜੋ ਕਿ ਮੇਰੇ ਵੀਰ ਸੰਜੇ ਕਪੂਰ ਸ਼ਰਮਾ ਜੀ, ਮੇਰੇ ਸਤਿਕਾਰਯੋਗ ਪੂਰੀ ਦੁਨੀਆ ਵਿੱਚ ਜਿਨ੍ਹਾਂ ਦਾ ਉਹ ਨਾਂ ਲੈਣ ਦੀ ਮੇਰੇ ਵੈਸੇ ਹੈ ਨਹੀਂ ਜ਼ਰੂਰਤ। ਸਰਦਾਰ Avtar Singh Madopuri, press media, YouTube, Facebook channel, ਜਿਨ੍ਹਾਂ ਦਾ ਮੈਂ ਕਹਿੰਦਾ ਇਹਨਾਂ ਦੇ ਵਡਭਾਗੇ ਸਮੇਂ ਜਿਨ੍ਹਾਂ ਨੂੰ ਇਹਨਾਂ ਦੇ ਨਾਲ ਕੰਮ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਕੈਮਰਾਮੈਨ ਦੇ ਤੌਰ 'ਤੇ, ਤੇ ਮੈਂ ਇਹਨਾਂ ਨੂੰ ਸਤਿਗੁਰੂ ਜੀ ਕਿਰਪਾ ਕਰਨ, ਚੜ੍ਹਦੀ ਕਲਾ ਕਰਨ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ, ਪਿਆਰ ਇਤਫਾਕ ਇਹਨਾਂ ਦਾ ਬਣਿਆ ਰਹੇ, ਇੱਦਾਂ ਹੀ ਆਪ ਜੀ ਦੀ ਸੰਗਤਾਂ ਦੀ ਸੇਵਾ ਦਿਨ ਰਾਤ ਕਰਦੇ ਰਹਿਣ। ਨਾਲ ਹੀ ਮੈਂ ਆਪ ਜੀ ਨੂੰ ਬੜੀ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ, ਜਿਵੇਂ ਕਿ ਆਪ ਜਾਣਦੇ ਹੋ, ਗੁਰਦੁਆਰਾ ਸੰਤ ਬਾਬਾ ਗੋਪਾਲ ਸਿੰਘ ਜੀ ਸਥਾਨਾਂ ਤੇ, ਜੋ ਕਿ ਮੁੱਖ ਪ੍ਰਬੰਧਕ ਸ਼੍ਰੀਮਾਨ 108 ਸੰਤ ਬਾਬਾ ਅਜੀਤ ਸਿੰਘ ਜੀ ਨਿਰਮਲ ਕੁਟੀਆ ਜੌਲਾਂ ਵਾਲੇ ਮਹਾਂਪੁਰਖਾਂ ਵੱਲੋਂ ਸਰਬੱਤ ਦੇ ਭਲੇ ਨੂੰ ਮੁੱਖ ਰੱਖਦੇ ਹੋਇਆਂ ਪਵਿੱਤਰ ਸਥਾਨਾਂ ਤੇ ਮਹੀਨਾਵਾਰੀ ਗੁਰਮਤਿ ਸਮਾਗਮ ਦੀ ਆਰੰਭਤਾ ਹੋਈ ਸੀ। ਇਸ ਲੜੀ ਦੇ ਤਹਿਤ ਇਸ ਮਹੀਨੇ ਦੇ ਮੁੱਖ ਸਮਾਗਮ 26 ਜੁਲਾਈ ਦਿਨ ਸ਼ਨੀਵਾਰ ਸ਼ਾਮ 7 ਤੋਂ 9:30 ਵਜੇ ਤੱਕ ਬੜੀ ਸ਼ਰਧਾ ਭਾਵਨਾ ਨਾਲ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਮੁੱਖ ਰੱਖਦਿਆਂ ਹੋਇਆਂ ਸਜਾਏ ਜਾ ਰਹੇ ਹਨ, ਜੋ ਕਿ ਮੁੱਖ ਸਮਾਗਮ 7:30 ਵਜੇ, ਜੋ ਕਿ ਪਹਿਲਾਂ ਰਹਿਰਾਸ ਜਾਪ, ਉਸ ਉਪਰੰਤ ਸਰਬੱਤ ਦੇ ਭਲੇ ਮੁੱਖ ਰੱਖਦਿਆਂ ਮੁੱਖ ਪ੍ਰਬੰਧਕ ਸ਼੍ਰੀਮਾਨ 108 ਸੰਤ ਬਾਬਾ ਅਜੀਤ ਸਿੰਘ ਜੀ ਜੌਲਾਂ ਵਾਲੇ ਮਹਾਂਪੁਰਖਾਂ ਵੱਲੋਂ ਧੁਰ ਕੀ ਬਾਣੀ ਆਈ ਇਤਨੀ ਸਗਲੀ ਚਿੰਤ ਮਿਟਾਈ ਜੀ ਦੇ ਸ੍ਰੀ ਸਹਿਜ ਪਾਠ ਸਾਹਿਬ ਦੇ ਭੋਗ ਆਰੰਭ ਹੋ ਜਾਣਗੇ। ਭੋਗ ਤੋਂ ਬਾਅਦ ਨਾਲ ਹੀ ਜੋ ਕੀਰਤਨ ਦਰਬਾਰ ਦੀ ਆਰੰਭਤਾ ਹੋ ਜਾਣੀ ਹੈ। ਤਪ ਸਥਾਨ ਨਿਰਮਲ ਕੁਟੀਆ ਜੌਲਾਂ ਵਾਲੇ ਪਵਿੱਤਰ ਸਥਾਨਾਂ ਤੋਂ ਹਜ਼ੂਰੀ ਰਾਗੀ ਜਥੇ, ਢਾਡੀ ਜਥੇ ਵੱਲੋਂ ਸੰਗਤਾਂ ਨੂੰ ਗੁਰੂ ਇਤਿਹਾਸ ਨਾਲ ਨਿਹਾਲ ਕੀਤਾ ਜਾਵੇਗਾ। ਮਹਾਂਪੁਰਖਾਂ ਵੱਲੋਂ ਵੀ ਗੁਰਮਤਿ ਵਿਚਾਰਾਂ ਦੀ, ਗੁਰੂ ਇਤਿਹਾਸ ਦੀ ਚਾਨਣਾ ਪਾਇਆ ਜਾਣਾ ਹੈ। ਸੋ ਆਪ ਜੀ ਨੂੰ ਮੁੱਖ ਪ੍ਰਬੰਧਕ ਸ਼੍ਰੀਮਾਨ 108 ਸੰਤ ਬਾਬਾ ਅਜੀਤ ਸਿੰਘ ਜੀ ਨਿਰਮਲ ਕੁਟੀਆ ਜੌਲਾਂ ਵਾਲੇ ਮਹਾਂਪੁਰਖਾਂ ਵੱਲੋਂ ਸਮੂਹ ਇਲਾਕਾ ਨਿਵਾਸੀ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਜੋ ਕਿ 26 ਜੁਲਾਈ ਦਿਨ ਸ਼ਨੀਵਾਰ ਨੂੰ ਜੋ ਮਹੀਨਾਵਾਰ ਗੁਰਸਮਾਗਮ ਆ ਰਹੇ ਹਨ, ਆਪ ਸਭ ਨੇ ਇਹਨਾਂ ਸਮਾਗਮ ਵਿੱਚ ਵੱਧ ਚੜ੍ਹ ਕਰਕੇ ਪਹੁੰਚ ਕਰਕੇ, ਪਵਿੱਤਰ ਸਥਾਨਾਂ ਪਹੁੰਚ ਕਰਕੇ, ਬਾਣੀ ਸਰਵਣ ਕਰਕੇ, ਸੇਵਾ ਕਰਕੇ ਆਪਣੇ ਅਮੋਲ ਘਰ ਸਫਲ ਬਣਾਉਣਾ ਹੈ, ਗੁਰੂ ਘਰ ਦੀ ਰੌਣਕ ਬਣਾਉਣਾ। ਦੁਬਾਰਾ ਫਿਰ ਮੈਂ ਆਪਣੇ ਵੀਰ ਸੰਜੇ ਸ਼ਰਮਾ ਜੀ ਨੂੰ ਬਹੁਤ ਵਧਾਈਆਂ, ਖਾਸ ਕਰਕੇ ਸਰਦਾਰ ਸਾਡੇ ਅਤੀ ਸਤਿਕਾਰਯੋਗ ਸਰਦਾਰ Avtar Singh Madopuri, YouTube channel press, YouTube Facebook channel, ਜੋ ਕਿ ਇਹਨਾਂ ਸਥਾਨਾਂ ਦੇ, ਉਹ ਤਪ ਸਥਾਨਾਂ ਦੇ, ਨਿਰਮਲ ਕੁਟੀਆ ਜੌਲਾਂ ਵਾਲਿਆਂ ਦੇ ਸਾਡੇ ਹਜ਼ੂਰੀ ਸੇਵਾਦਾਰ ਹਨ, ਜੋ ਜਿੰਨੇ ਵੀ ਸਮਾਗਮ ਹੁੰਦੇ ਹਨ, ਅਗਾਂਹ ਵੀ ਜੋ ਅਗਲੇ ਮਹੀਨੇ ਮਹਾਂਪੁਰਖ ਬ੍ਰਹਮ ਗਿਆਨੀ ਸ਼੍ਰੀਮਾਨ 108 ਸੰਤ ਬਾਬਾ ਅਜੀਤ ਸਿੰਘ ਉਹਨਾਂ ਦੀ ਸਾਲਾਨਾ ਬਰਸੀ ਆ ਰਹੀ ਹੈ, ਉਸ ਦੇ ਵੀ ਇਹਨਾਂ ਨੇ ਲਾਈਵ ਟੈਲੀਕਾਸਟ ਕਰਨਾ ਹੈ। ਜਿੰਨੇ ਸਮਾਗਮ ਹੁੰਦੇ ਹਨ, ਇਹਨਾਂ ਨੂੰ ਆਪ ਇਹਨਾਂ ਨੇ ਇਹ ਸਾਰੀ ਸੇਵਾ ਆਪ ਲਈ ਹੈ। ਸੋ ਸਤਿਗੁਰੂ ਇਹਨਾਂ ਤੇ ਕਿਰਪਾ ਕਰਨ, ਚੜ੍ਹਦੀ ਕਲਾ ਕਰਨ, ਇਹਨਾਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ ਕਰਨ, ਦੇਹ ਅਰੋਗਤਾ ਤੰਦਰੁਸਤੀ ਬਖਸ਼ ਕਰਨ, ਖੁਸ਼ੀਆਂ ਖੇੜੇ ਵਿਹੜੇ ਇਸ ਤਰ੍ਹਾਂ ਸਜਦੇ ਰਹਿਣ। ਇਹਨਾਂ ਸ਼ੁਭ ਕਾਮਨਾਵਾਂ ਨਾਲ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।